ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਜੀ ਤਰਨਤਾਰਨ ਤੋਂ 25 ਕਿਲੋਮੀਟਰ ਅੱਗੇ ਤੇ ਪਿੰਡ ਦਾ ਨਾਮ ਹੈਗਾ ਜੀ ਵਰਿਆ ਨਵੇਂ। ਅੱਜ ਉੱਥੇ ਮੇਲਾ ਕਰਨ ਆਏ ਆ ਜੀ ਔਰ ਸਾਡੇ ਨਾਲ ਹੈਗਾ ਪੰਜਾਬ ਦਾ ਬੈਸਟ ਜਿਹੜਾ ਸਿੰਗਰ ਹੈਪੀ ਰਣਦੇਵ ਤੇ ਅਰਸ਼ਦੀਪ ਸਫਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ ਮਿੱਤਰ ਪਿਆਰਿਓ, ਇਸ ਟਾਈਮ ਮੈਂ ਗਹਿਰੀ ਮੰਡੀ ਫਾਟਕ ਤੇ ਖੜਾ ਤੇ ਫਾਟਕ ਹੋਇਆ ਬੰਦ ਤੇ ਆਪਾਂ ਉੱਥੇ ਖੜੇ ਆ ਜੀ। ਤੇ ਜੀ ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਆਪਾਂ ਹਵੇਲੀ ਦੇ ਸਾਹਮਣੇ ਖੜੇ ਆ ਤੇ ਇੱਥੋਂ ਆਪਾਂ ਇੱਧਰ ਨੂੰ ਜਾਣਾ, ਠੀਕ ਹੈ ਜੀ। ਇਹ ਅੰਮ੍ਰਿਤਸਰ ਰੋਡ ਹੈਗਾ ਜੀ ਤੇ ਇੱਥੋਂ ਜਿੱਥੋਂ ਆ ਬੱਸ ਮੋੜੀ ਹੈ, ਇੱਥੋਂ ਆਪਾਂ ਇੱਧਰ ਨੂੰ ਹੋ ਜਾਣਾ, ਠੀਕ ਹੈ ਜੀ। ਤੇ ਦਿਖਾਲਦੇ ਆ ਤੁਹਾਨੂੰ ਕੁਝ ਰਸਤਾ ਅੱਗੇ ਵੀ। ਤੇ ਆਪਾਂ ਜੰਡਿਆਲਾ ਗੁਰੂ ਹਵੇਲੀ ਦੇ ਸਾਹਮਣੇ ਖੜੇ ਆ ਤੇ ਇੱਥੋਂ ਆਪਾਂ ਹੁਣ ਤਰਨਤਾਰਨ ਸਾਈਡ ਨੂੰ ਨਿਕਲਣਾ, ਠੀਕ ਹੈ ਜੀ। ਤੇ ਬਾਕੀ ਦੋਸਤੋ, ਉੱਥੇ ਜਾ ਕੇ ਵੀ ਤੁਹਾਨੂੰ ਦਿਖਾਲਦੇ ਹਾਂ, ਠੀਕ ਹੈ ਜੀ। ਹਾਂਜੀ, ਇਹ ਆ ਜੀ ਟੋਲ ਪਲਾਜ਼ਾ ਤਰਨਤਾਰਨ ਤੋਂ।
ਲਓ ਜੀ, ਇਹ ਹੈ ਜੀ ਧੰਨ ਧੰਨ ਬਾਬਾ ਜੰਡ ਪੀਰ ਜੀ, ਉਹਨਾਂ ਦੇ ਦਰਬਾਰ ਤੇ ਅੱਜ ਮੇਲਾ ਜੀ ਤੇ ਉੱਥੇ ਪਹੁੰਚੇ ਹਾਂ। ਲਓ ਜੀ, ਤੁਹਾਨੂੰ ਦਰਬਾਰ ਦੇ ਦਰਸ਼ਨ ਜਿਹੜੇ ਕਰਾ ਦੇਣੇ ਆ, ਠੀਕ ਹੈ ਜੀ। ਧੰਨ ਧੰਨ ਬਾਬਾ ਜੰਡ ਪੀਰ।
ਕਿਆ ਬਾਤ।
ਦਿਲ ਰਹੀ ਜਿੱਤ ਨਾਲ ਮੈਂ ਸਲਾਹ। ਤੇਰਾ ਪਾਉਂਗੇ, ਤੈਨੂੰ ਲੱਗਦਾ ਕਿ ਜਾਨੂ ਹੁਣੀ ਸੌਂਗੇ।
ਲੱਥੀ ਦਾ ਕੋ ਅਸਰ ਨਹੀਂ, ਐਂਟੀਨਾ ਰੱਖੀ ਬਚਾਉਣ ਲਈ ਛੱਡੀ ਕੋਈ ਕਸਰ ਨਹੀਂ। ਪਹਿਲਾਂ ਖਿੱਚਦੇ ਸੀ ਲੱਤਾਂ, ਹੁਣ ਉਹਨਾਂ ਦੀਆਂ ਚੱਕਾਤੀਆਂ ਨੀ। ਸ਼ੂਟਰਾਂ ਨੂੰ ਸਾਈਆਂ ਕੱਲ ਪਾਤੀਆਂ ਉਹਨਾਂ ਦੀਆਂ। ਆਫ ਆ ਲੋਕੇਸ਼ਨ ਫੋਨ ਦੀ, ਆਖਰੀ ਸਨੈਪ ਡੇਂਜਰ ਜ਼ੋਨ ਦੀ। ਚਾਰ ਚਾਰ ਰਾਤ ਦਾ ਮਹਿੰਗਾ ਲੱਗਦਾ ਅਮਾਉਂਟ ਬੈੜੀ ਦੇ ਮੌਤ ਦਾ। ਸਮਝ ਨਾ ਲੱਗੇ ਉਹਨੂੰ ਫੋਨ ਦੀ ਸਲੈਂਗ ਐਂਡ ਜੈਟ ਲਾਈਫ ਚ ਡਬਲ ਬੈਟਰੀ ਬਾਈ ਵਾਂਗੂ ਆ ਵੀ ਮਰਿਆ ਸਾਰੇ ਰੈਪਰ ਡੈਡ। ਅਸਲੇ ਦੀ ਖਾਨ ਤੂੜੀ ਵਾਲੀ ਸ਼ੈੱਡ, ਰੱਬ ਦੀ ਲਿਖੀ ਤੋਂ ਪਹਿਲਾਂ ਮਰ ਜੱਟ ਨਾਲ ਨਜਾਇਜ਼ ਖੰਭ ਦੇਣੇ ਆ ਮੈਂ ਕੱਟ। ਮੂੰਹ ਨੂੰ ਲਾਉਣੀ ਛੱਡੀ ਝੂਠ ਮੀਟ ਤੇ ਹਰਾਮ ਦੀ ਸੱਟ। ਕਰ ਤੂੰ ਛਾਨਣੀ ਵੱਜਣੇ ਨੀ ਫੱਟ, ਇਹਨਾਂ ਤੋਂ ਕੁਝ ਨਹੀਂ ਹੋਣਾ ਪੱਟ। ਜੱਟ ਤੇਰੇ ਫੋਕ ਦਾ ਖੋਕ ਦਿਲ ਪੰਜਰੇ ਕਰਾਇਆ ਤਾਂ ਹੀ ਹੋ ਗਿਆ ਕੰਜਰ ਪੱਟ।
ਜਾਣ ਚੱਕ ਗੱਲ ਵਾਪਰੀ, ਜਾਣ ਚੱਕ ਗੱਲ ਵਾਪਰੀ, ਠੱਗੀ ਕੁੜੇ ਆਪ ਕਰੀ। ਭੁੱਲ ਗਈ ਮੈਂ ਘੁੰਡ ਕੱਢਣਾ, ਜੇਠਾ ਵੇ ਮਾਫ ਕਰੀ। ਭੁੱਲ ਗਈ ਮੈਂ ਘੁੰਡ ਕੱਢਣਾ, ਜੇਠਾ ਵੇ ਮਾਫ ਕਰੀ। ਭੁੱਲ ਗਈ ਮੈਂ ਘੁੰਡ ਕੱਢਣਾ।
ਉਹ ਆਖਣ ਨਿੱਕੀਆਂ ਪਰਜਾਈਆਂ ਬਈ ਜੇਠਾਂ ਨੂੰ ਚੌਰਾ ਚੌਰਾ। ਆਖਣ ਨਿੱਕੀਆਂ ਪਰਜਾਈਆਂ ਬਈ ਜੇਠਾਂ ਨੂੰ ਚੌਰਾ ਚੌਰਾ। ਚੋਰ ਸ਼ਰਬਤ ਵਰਗੇ ਜੇਠ ਸਾਲਾ ਚੌਰਾ। ਚੋਰ ਸ਼ਰਬਤ ਵਰਗੇ ਜੇਠ ਸਾਲਾ ਅੱਖੋਂ ਕੌੜਾ। ਤੱਕਦਾ ਤੈਨੂੰ ਰਾਹ ਚਮਕੀਲਾ, ਤੱਕਦਾ ਤੈਨੂੰ ਰਾਹ ਚਮਕੀਲਾ, ਬੋਲੇ ਖੜ ਖੜ ਕੇ ਨੀ।
ਦਿਨ ਰਾਤ ਮਾਵੇ ਨਾਲ ਗੁੱਤ ਫਿਰਦਾ, ਚੱਜ ਨਾਲ ਸੋਹਣਾ ਨਾ ਹੰਡਾਉਣਾ ਮਿਲਦਾ। ਦਿਨ ਰਾਤ ਮਾਵੇ ਨਾਲ ਗੁੱਤ ਫਿਰਦਾ, ਚੱਜ ਨਾਲ ਸੋਹਣਾ ਨਾ ਹੰਡਾਉਣਾ ਮਿਲਦਾ। ਤੋੜਾ ਤੋੜਾ ਖਾ ਕੇ ਚੱਕਦਾ ਨਜ਼ਾਰ ਨੂੰ, ਤੋੜਾ ਤੋੜਾ ਖਾ ਕੇ ਚੱਕਦਾ ਨਜ਼ਾਰ ਨੂੰ। ਅੰਬਲੀ ਦੀ ਬੀੜੀ ਦਾ ਕਮਾਈ ਰੱਖਦਾ, ਅੰਬਲੀ ਦਾ ਬੀੜੀ ਦੀ ਕਮਾਈ ਰੱਖਦਾ। ਦਿਨ ਰਾਤ ਮਾਵੇ ਨਾਲ ਗੁੱਤ ਫਿਰਦਾ, ਚੱਜ ਨਾਲ ਸੋਹਣਾ ਨਾ ਹੰਡਾਉਣਾ ਮਿਲਦਾ। ਦਿਨ ਰਾਤ ਮਾਵੇ ਨਾਲ ਗੁੱਤ ਫਿਰਦਾ, ਚੱਜ ਨਾਲ ਸੋਹਣਾ ਨਾ ਹੰਡਾਉਣਾ ਮਿਲਦਾ। ਤੋੜਾ ਤੋੜਾ ਖਾ ਕੇ ਨੀ ਮੈਂ ਚਾਰ ਚੱਕਦਾ, ਤੋੜਾ ਤੋੜਾ ਖਾ ਕੇ ਨੀ ਮੈਂ ਚਾਰ ਚੱਕਦਾ। ਮੇਰੀ ਤਾਂ ਭੰਬੀਰੀ ਕਮਾਈ ਰੱਖਦਾ, ਮੇਰੀ ਤਾਂ ਭੰਬੀਰੀ ਕਮਾਈ ਰੱਖਦਾ, ਮੇਰੀ ਤਾਂ ਭੰਬੀਰੀ ਕਮਾਈ ਰੱਖਦਾ।
ਉਹ ਖਾਧੀ ਹੋਵੇ ਉੱਡੂ। ਹੋ ਵੇਖੀ ਕਿਤੇ ਬਹਿ ਨਾ ਜਾਵੀਂ ਨਜ਼ਰਾਂ ਲਵਾ ਕੇ ਨੀ।
ਚੰਦ ਜਿਹੇ ਮੁਖੜੇ ਨੂੰ ਰੱਖੀਏ ਛੁਪਾ ਕੇ। ਵੇਖੀਂ ਕਿਤੇ ਬਹਿ ਨਾ ਜਾਵੀਂ ਨਜ਼ਰਾਂ ਲਵਾ ਕੇ ਨੀ, ਚੰਦ ਜਿਹੇ ਮੁਖੜੇ ਨੂੰ ਰੱਖੀਏ ਛੁਪਾ ਕੇ ਨੀ। ਮੇਰੀ ਮੱਤ ਦਿੱਤੀ ਤੇਰੇ ਕਿਤੇ ਕੰਮ ਆਊ, ਮੇਰੀ ਮੱਤ ਦਿੱਤੀ ਤੇਰੇ ਕਿਤੇ ਕੰਮ ਆਊ, ਰੱਖੀਂ ਕਰਕੇ ਗਲੀ ਦਾ ਬੂਹਾ ਬੰਦ ਨੀ। ਰਹੀਂ ਬਚ ਕੇ ਹਾਨਣੇ, ਹੋਰ ਨਾ ਚੜ੍ਹਾ ਦੇਵੀਂ ਤੂੰ ਚੰਦ ਨੀ। ਰਹੀਂ ਬਚ ਕੇ ਹਾਨਣੇ, ਹੋਰ ਨਾ ਚੜ੍ਹਾ ਦੇਵੀਂ ਤੂੰ ਚੰਦ ਨੀ। ਰਹੀਂ ਬਚ ਕੇ ਹਾਨਣੇ।
ਹੋ ਕਦੇ ਨਾ ਕਿਸੇ ਨੂੰ ਤੱਤੀ ਵਾ ਰੱਬਾ ਲੱਗੇ, ਰਾਜ਼ੀ ਰਹੇ ਜਹਾਂ ਵੇ ਮਾਲਕਾ, ਰਾਜ਼ੀ ਰਹੇ ਜਹਾਂ। ਹੋ ਜਿੱਥੇ ਮੁੱਕਦੀ ਮਿਰਜ਼ਿਆਂ ਰਾਂਝਿਆਂ ਦੀ ਤੇ ਸ਼ੁਰੂ ਹੁੰਦੀ ਏ ਉੱਥੋਂ ਦਾਸਤਾਨ ਸਾਡੀ।